ਸਾਡਾ ਏਕਾ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਦੋ ਪੁਆਇੰਟ ਉਨਾਹਠ ਦਾ ਗੁਣਾਂਕ ਲਾਗੂ ਕਰੋ। ਮਾਣ ਭੱਤਾ ਵਰਕਰਾਂ ਤੇ ਘੱਟੋ ਘੱਟ ਉਜਰਤਾ ਕਾਨੂੰਨ ਲਾਗੂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਡੀਏ ਦੀਆਂ ਰੋਕੀਆਂ ਕਿਸ਼ਤਾਂ ਜਾਰੀ ਕਰੋ। ਕੱਟੇ ਭੱਤੇ ਬਹਾਲ ਕਰੋ। ਕੱਟੇ ਗਏ ਭੱਤੇ ਤੇ ਏਸੀਪੀ ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਡਿਵੈਲਪਮੈਂਟ ਟੈਕਸ ਦਾ ਫੈਸਲਾ ਰੱਦ ਕਰੋ। ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਲਾਗੂ ਕਰੋ। ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਪੰਜਾਬ ਦੇ ਤਨਖਾਹ ਸਕੇਲ ਲਾਗੂ ਕਰੋ। ਸਾਰੇ ਮੁਲਾਜ਼ਮਾਂ ਤੇ ਪੰਜਾਬ ਦੇ ਤਨਖਾਹ ਸਕੇਲ ਲਾਗੂ ਕਰੋ। ਦੋ ਪੁਆਇੰਟ ਉਨਾਹਠ ਦਾ ਗੁਣਾਂਕ ਲਾਗੂ ਕਰੋ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ। ਵਾਅਦਿਆਂ ਤੋਂ ਮੁੱਕਰੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਮੀਟਿੰਗ ਦੇ ਕੇ ਭੱਜਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਗੈਰ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਧੰਨਵਾਦ।